ਬਾਈ ਵੀ ਨੰਗੇ ਪੈਰ, ਬਾਕੀ ਸਾਰਿਆਂ ਦੇ ਹਾਲਾਂਕਿ ਪੈਰਾਂ ਦੇ ਵਿੱਚ ਜੁੱਤੀਆਂ ਹੈਗੀਆਂ ਨੇ, ਬੂਟ ਹੈਗੇ ਨੇ। ਕਿਹੜੀ ਜਗ੍ਹਾ ਤੋਂ ਤੁਸੀਂ ਰਹਿਣ ਵਾਲੇ, ਕਿੱਥੇ ਦੇ?
मैं Nainital पंतनगर।
ਅੱਛਾ, Nainital ਦੇ ਰਹਿਣ ਵਾਲੇ, ਨਾਨ ਪੰਜਾਬੀ ਹੋ।
जी जी, नॉन पंजाबी। जी जी। गुरु गोबिंद सिंह और उनकी शहादत, तो उससे बहुत मुतासिर हूँ मैं।
ਹੂੰ
तो मैं उससे बहुत कुछ सीखा और मैंने सोचा कि संगत जा रही है तो इसका लाहा लेना चाहिए। और जो रूहानी चीज़ें हैं उसे हम महसूस कर रहे हैं कि इसमें जो लोग जाते हैं तो कुछ ना कुछ में ख़ास बात होगी, उसे हम देख रहे हैं। उन्होंने शहादत दी तो वो चीज़ एक अपने आप में तख्लीक है, वो कहीं और नहीं मिलती पूरी इंसानियत के तारीखी में।
ਗੁਰੂ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਰਿਆ ਇੱਕ ਇੱਕ ਸ਼ਬਦ ਇਲਾਹੀ ਹੁਕਮ ਹੈ। ਉਹ ਬੇਨਜ਼ੀਰ ਪਾਤਸ਼ਾਹ ਨੇ, ਉਹਨਾਂ ਦੇ ਜਿਹੜੇ ਮੁਖ ਤੋਂ ਉਚਾਰੇ ਬਚਨ ਨੇ ਉਹ ਅਟੱਲ ਸੱਚਾਈ ਨੇ, ਉਹ ਹੋ ਰਹੇ ਨੇ, ਉਹ ਵਰਤ ਰਹੇ ਨੇ, ਕਲਾ ਵਰਤ ਰਹੀ ਹੈ। ਸਾਨੂੰ ਨਹੀਂ ਦਿਖ ਰਹੀ, ਸਾਡੀ ਦਿੱਕਤ ਹੈ। ਜਿਹਨੂੰ ਨਹੀਂ ਦਿਖ ਰਹੀ ਉਹਦੀ ਦਿੱਕਤ ਹੈ।
ਨੌਜਵਾਨੀ ਦੇ ਵਿੱਚ ਅੱਜ ਵੀ ਉਹ ਜਜ਼ਬਾ ਮੌਜੂਦ ਹੈ ਕਿ ਚੰਡੀਗੜ੍ਹ ਤੋਂ ਤੁਰ ਕੇ ਸ਼੍ਰੀ Fatehgarh Sahib ਦੇ ਵੱਲ ਕਈ ਨੌਜਵਾਨ ਜਿਹੜੇ ਨੰਗੇ ਪੈਰੀ ਵੀ Fatehgarh Sahib ਦੇ ਵੱਲ ਵਧੇ ਨੇ। ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਲੋਂ ਜਦੋਂ ਆਪਣੇ ਚਾਰ ਸਾਹਿਬਜ਼ਾਦਿਆਂ ਨੂੰ ਇਸ ਕੌਮ ਤੋਂ ਕੁਰਬਾਨ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਇਹ ਗੱਲ ਸਵਾਲ ਹੋਇਆ ਸੀ ਕਿ ਚਾਰ ਪੁੱਤ ਵਾਰ ਦਿੱਤੇ ਨੇ, ਪਿੱਛੇ ਕੋਈ ਨਹੀਂ ਬਚਿਆ, ਤਾਂ ਉਹਨਾਂ ਨੇ ਕਿਹਾ ਸੀ ਕਿ ਮੇਰੇ ਪੁੱਤ ਜਿਉਂਦੇ ਨੇ, ਮੇਰਾ ਖਾਲਸਾ ਜੇ ਜਿਉਂਦਾ ਏ ਉਸੇ ਦੀ ਇੱਕ ਝਲਕ ਵਿਖਾਵਾਂਗੇ। ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਨੌਜਵਾਨ ਤੁਰੇ ਨੇ, ਜਿਨ੍ਹਾਂ ਦੇ ਵੱਲੋਂ ਚੰਡੀਗੜ੍ਹ ਤੋਂ ਸਵੇਰੇ 5 ਵਜੇ ਦੇ ਕਰੀਬ ਤੁਰਦੇ ਨੇ ਤੇ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹਾਂ ਸ਼੍ਰੀ Fatehgarh Sahib ਦੇ ਵੱਲ ਜਿਹੜੀ ਨੌਜਵਾਨੀ ਚੱਲ ਰਹੀ ਹੈ, ਇਹ ਉਹੀ ਨੌਜਵਾਨੀ ਹੈ ਜਿਸ ਨੌਜਵਾਨੀ ਨੂੰ ਕਈ ਸਵਾਲ ਹੁੰਦੇ ਨੇ। ਜਦੋਂ ਵੇਖ ਸਕਦੇ ਹੋ ਕਿ ਤਸਵੀਰ, ਜਦੋਂ ਨੌਜਵਾਨ ਜਿਹੜੇ ਨੇ ਸਵੇਰ ਤੋਂ ਤੁਰੇ ਨੇ, ਇਹ ਉਹੀ ਨੌਜਵਾਨ ਨੇ ਮੈਨੂੰ ਲੱਗਦਾ ਕਿ ਜਿਨ੍ਹਾਂ ਦੇ ਸਿਰਾਂ ਦੇ ਉੱਤੇ ਗੁਰੂ ਸਾਹਿਬ ਇਹ ਸ਼ਬਦ ਆਖ ਗਏ ਸੀ ਕਿ ਇਹਨਾਂ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਸੋ ਨੌਜਵਾਨੀ ਜਿਹੜੀ ਹੈ, ਨੌਜਵਾਨੀ ਤੇ ਕਿੰਤੂ ਪਰੰਤੂ ਕਰਨ ਵਾਲਿਆਂ ਦੇ ਲਈ ਇਹ ਤਸਵੀਰ ਸੀ ਕਿ ਤੁਸੀਂ ਉਸ ਨੌਜਵਾਨੀ ਨੂੰ ਵੀ ਵੇਖੋ ਜਿਸ ਨੌਜਵਾਨੀ ਦੇ ਵਿੱਚ ਅੱਜ ਵੀ ਉਹ ਜਜ਼ਬਾ ਮੌਜੂਦ ਹੈ ਕਿ ਚੰਡੀਗੜ੍ਹ ਤੋਂ ਤੁਰ ਕੇ ਸ਼੍ਰੀ Fatehgarh Sahib ਦੇ ਵੱਲ ਕਈ ਨੌਜਵਾਨ ਜਿਹੜੇ ਨੰਗੇ ਪੈਰੀ ਵੀ Fatehgarh Sahib ਦੇ ਵੱਲ ਵਧੇ ਨੇ। ਸੋ ਇਹ ਤਸਵੀਰ Fatehgarh Sahib ਨੂੰ ਜਾਂਦੇ ਰਾਹ ਦੀ ਹੈ, ਜਿੱਥੇ ਕਿ ਨੌਜਵਾਨਾਂ ਦੇ ਵੱਲੋਂ ਇਹ ਤੀਸਰੀ ਵਾਰ ਦੀ ਪੈਦਲ ਯਾਤਰਾ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਤੁਰੀ ਹੈ। ਇਸ ਤੀਸਰੀ ਵਾਰ ਦੀ ਪੈਦਲ ਯਾਤਰਾ ਦੇ ਵਿੱਚ ਇੱਕ ਨੌਜਵਾਨ ਜਿਹੜੇ ਨੇ ਉਹ ਨੰਗੇ ਪੈਰੀ ਵੀ ਨੇ, ਗੱਲਬਾਤ ਕਰਾਂਗੇ।
ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਯੂਨੀਵਰਸਿਟੀ ਤੋਂ ਹੀ ਤੁਰੇ ਹੋ?
ਹਾਂਜੀ, ਯੂਨੀਵਰਸਿਟੀ ਤੋਂ ਤੁਰੇ ਹਾਂ ਜੀ।
ਨੰਗੇ ਪੈਰੀ ਤੁਰਨ ਦਾ ਕਾਰਨ ਕੀ ਬਣਦਾ ਹੈ ਕਿ ਉੱਥੋਂ ਇੱਥੇ ਤੱਕ ਨੰਗੇ ਪੈਰੀ, ਕਿਉਂਕਿ ਠੰਡ ਬਹੁਤ ਸੀ ਜਿਸ ਵਕਤ ਤੁਰਦੇ ਹੋ ਸਵੇਰ ਦੇ ਟਾਈਮ, ਤੇ ਹੁਣ ਹਾਲਾਂਕਿ ਚਲੋ ਮੌਸਮ ਥੋੜਾ ਤਬਦੀਲ ਹੋਇਆ, ਕਿਹੜੇ ਹੌਸਲੇ ਨਾਲ ਤੁਰੇ ਸੀ ਨੰਗੇ ਪੈਰ?
ਬਸ ਇਹ ਛੋਟੇ ਸਾਹਿਬਜ਼ਾਦਿਆਂ ਜੀ ਨੂੰ ਯਾਦ ਕਰਕੇ ਤੁਰੇ ਜਾਂਦੇ ਆ ਜੀ, ਉਹਨਾਂ ਦੇ ਹੌਸਲੇ ਨਾਲ ਜੀ। ਉਹ ਇੰਨਾ ਕੁਝ ਆਪਣੀਆਂ ਕੁਰਬਾਨੀਆਂ ਦੇ ਗਏ ਤੇ ਇਹ ਤਾਂ ਕੁਝ ਵੀ ਨਹੀਂ ਜੀ, ਨੰਗੇ ਪੈਰੋਂ ਤੁਰਨਾ ਜੀ ਸਾਡੇ ਲਈ। ਤਾਂ ਉਹਨਾਂ ਦੇ ਆਸਰੇ, ਸੱਚੇ ਪਾਤਸ਼ਾਹ ਦੇ ਆਸਰੇ ਤੁਰੇ ਜਾਂਦੇ ਆ ਜੀ।
ਜਦੋਂ ਤੁਰੇ ਸੀ ਉਦੋਂ ਕੀ ਸੀ ਮਨ ਦੇ ਵਿੱਚ, ਕਿਸ ਆਸ ਦੇ ਨਾਲ ਤੁਰੇ ਸੀ ਕਿ ਯਾਤਰਾ ਜਿਹੜੀ ਹੈ ਨੰਗੇ ਪੈਰ ਉੱਥੋਂ ਤੱਕ ਪੂਰੀ ਹੋ ਜਾਏਗੀ?
ਹਾਂਜੀ, ਉਹਨਾਂ ਦਾ ਨਾਮ ਲੈ ਕੇ ਤੁਰੇ ਸੀ ਜੀ ਤੇ ਉਹ ਆਪਣੇ ਆਪ ਉਹੀ ਲੈ ਕੇ ਚੱਲਿਆ, ਉਹਨਾਂ ਨੇ ਹੀ ਪੂਰੀ ਕਰਵਾਉਣੀ ਹੈ ਜੀ। ਤਾਂ ਹੁਣ ਉਹ ਪਹੁੰਚ ਗਏ ਆ ਨੇੜੇ ਜੀ, ਕਰਵਾ ਦੇਣਗੇ ਪੂਰੀ ਜੀ।
ਕਿੰਨੇ ਕਿੰਨੇ ਘੰਟੇ ਹੋ ਗਏ ਤੁਰਦਿਆਂ ਨੂੰ?
ਹੋ ਗਏ ਜੀ, ਸਵੇਰ ਅਸੀਂ 6 6:30 ਵਜੇ ਦੇ ਨਿਕਲੇ ਆ ਜੀ। ਹੁਣ ਦੇਖ ਲਓ ਤੁਸੀਂ, 2:30 ਵੱਜ ਗਏ ਆ ਜੀ। ਥੋੜਾ ਟਾਈਮ ਵਿੱਚ ਸਟੇ ਆ, ਤੁਰੀ ਜਾਂਦੇ ਆ ਜੀ ਲਗਾਤਾਰ।
ਚੰਡੀਗੜ੍ਹ ਦੇ ਨੌਜਵਾਨਾਂ ਦੇ ਲਈ, ਖਾਸ ਤੌਰ ਤੇ ਜਿਹੜੇ ਪੰਜਾਬ ਯੂਨੀਵਰਸਿਟੀ ਪੜ੍ਹਦੇ ਆ, ਉਹਨਾਂ ਤੇ ਇਹ ਸਵਾਲ ਜ਼ਰੂਰ ਹੁੰਦਾ ਕਿ ਇਹ ਸਿੱਖੀ ਪਾਸਿਓਂ ਮੁਨਕਰ ਹੋ ਗਏ ਨੇ ਤੇ ਇਹ ਨੌਜਵਾਨ ਕਲੱਬਾਂ ਪੱਬਾਂ ਵਾਲੇ ਪਾਸੇ ਇਹਨਾਂ ਦਾ ਧਿਆਨ ਹੈ। ਇਹ ਜਿਹੜੀ ਇਹ ਤਸਵੀਰ ਤੁਸੀਂ ਅੱਜ ਪੇਸ਼ ਕਰ ਰਹੇ ਹੋ, ਮੈਨੂੰ ਲੱਗਦਾ ਕਿ ਉਸ ਦਾ ਜਵਾਬ ਬਹੁਤ ਵੱਡਾ ਹੈ ਕਿ ਅੱਜ ਵੀ ਜਿਹੜੀ ਸਿੱਖੀ ਦੀ ਚਿਲੰਗ ਹੈ ਉਸ ਕੌਮ ਦੇ ਵਿੱਚ ਅੱਜ ਵੀ ਮੌਜੂਦ ਹੈ, ਜਿਸ ਕੌਮ ਨੇ ਸਾਨੂੰ ਬਹੁਤ ਸਾਰੇ ਸ਼ਹੀਦ ਦਿੱਤੇ ਨੇ, ਜਿਹੜਾ ਸ਼ਹੀਦਾਂ ਦੀ ਧਰਤੀ ਵੱਲ ਜਾ ਰਹੇ ਹੋ।
ਹਾਂਜੀ, ਬਿਲਕੁਲ ਜੀ ਬਿਲਕੁਲ, ਇਹ ਸਾਰਿਆਂ ਨੂੰ ਇਹ ਚੀਜ਼ ਤੋਂ ਤਾਂ ਸਿੱਖਿਆ ਲੈਣੀ ਚਾਹੀਦੀ ਹੈ ਜੀ, ਜੋ ਸਭ ਤੋਂ ਵੱਡਾ ਧਰਮ ਹੈ ਆਪਣਾ ਸਿੱਖੀ ਦਾ ਆ ਜੀ। ਲੋਕਾਂ ਨੂੰ ਇਹ ਚੀਜ਼ਾਂ ਛੱਡ ਕੇ ਤਾਂ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਾਣਾ ਚਾਹੀਦਾ ਜੀ, ਉਹਨਾਂ ਨੂੰ ਸਮਰਪਿਤ ਕਰਨ ਸਾਰਾ ਕੁਝ ਜੀ।
ਬਿਲਕੁਲ, ਬਾਈ ਨਾਲ ਵੀ ਜਾ ਰਹੇ ਨੇ, ਬਾਈ ਹੁਣਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਬਾਈ ਵੀ ਨੰਗੇ ਪੈਰ, ਬਾਕੀ ਸਾਰਿਆਂ ਦੇ ਹਾਲਾਂਕਿ ਪੈਰਾਂ ਦੇ ਵਿੱਚ ਜੁੱਤੀਆਂ ਹੈਗੀਆਂ ਨੇ, ਬੂਟ ਹੈਗੇ ਨੇ। ਕਿਹੜੀ ਜਗ੍ਹਾ ਤੋਂ ਤੁਸੀਂ ਰਹਿਣ ਵਾਲੇ, ਕਿੱਥੋਂ ਦੇ ਹੋ?
मैं Nainital पंतनगर।
ਅੱਛਾ, Nainital ਦੇ ਰਹਿਣ ਵਾਲੇ ਹੋ, ਨਾਨ ਪੰਜਾਬੀ ਹੋ।
जी जी, नॉन पंजाबी। जी जी।
ਤੇ ਇਹ ਇਤਿਹਾਸ ਪੜ੍ਹਿਆ ਸੀ ਪਹਿਲਾਂ ਕਿ ਜਿੱਥੇ ਜਾ ਰਹੇ ਹੋ ਇੱਥੇ ਦਾ ਇਤਿਹਾਸ ਕੀ ਹੈ, ਕਿਉਂ ਚੱਲੇ ਆ ਇੱਧਰ?
मैं जो दसवीं पातशाही कलगीधर गुरु गोबिंद सिंह और उनकी शहादत, तो उससे बहुत मुतासिर हूँ मैं।
ਹੂੰ
तो मैं उससे बहुत कुछ सीखा और मैंने सोचा कि संगत जा रही है तो इसका लाहा लेना चाहिए, इसका एंजॉय करना चाहिए इस चीज़ को।
ਹੂੰ ਹੂੰ
और जो रूहानी चीज़ें हैं उसे हम महसूस कर रहे हैं कि इसमें जो लोग जाते हैं तो कुछ ना कुछ में ख़ास बात होगी, उसे हम देख रहे हैं जी।
ਹੂੰ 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 ਜਦੋਂ ਯੂਨੀਵਰਸਿਟੀ ਦੇ ਵਿੱਚੋਂ ਨੰਗੇ ਪੈਰੀ ਤੁਰੇ ਸੀ, ਬਾਕੀਆਂ ਨੇ ਬੂਟ ਪਾਏ ਸੀ, ਉਹ ਬਾਈ ਕਹਿੰਦੇ ਕਿ ਮੈਂ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਅਰਦਾਸ ਕਰਕੇ ਤੁਰਿਆ ਸੀ ਕਿ ਯਾਤਰਾ ਉਹ ਪੂਰੀ ਕਰਾਉਣਗੇ। ਤੁਹਾਡੇ ਮਨ 'ਚ ਕੀ ਸੀ ਜਦੋਂ ਤੁਰਦੇ ਹੋ ਉੱਥੋਂ, ਕਿਉਂਕਿ ਤੁਸੀਂ ਨਾਨ ਸਿੱਖ ਹੋ, ਤੁਹਾਨੂੰ ਪੂਰਾ ਇਤਿਹਾਸ ਨਹੀਂ ਪਤਾ। ਹਾਲਾਂਕਿ ਸਾਡੇ ਨੌਜਵਾਨਾਂ ਨੂੰ ਜਿਨ੍ਹਾਂ ਦੇ ਪਰਿਵਾਰਾਂ 'ਚ ਇਤਿਹਾਸ ਪੜ੍ਹਾਇਆ ਵੀ ਗਿਆ, ਉਹ ਇਸ ਚੀਜ਼ ਤੋਂ ਮੁਨਕਰ ਨੇ, ਉਹ ਇੱਥੇ ਕਈ ਆਏ ਵੀ ਨਹੀਂ, ਕਈ ਪਹੁੰਚਣਗੇ ਵੀ ਨਹੀਂ Fatehgarh Sahib ਦੀ ਧਰਤੀ ਦੇ ਉੱਤੇ। ਉਹਨਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਸਿੱਖ ਹੋ ਕੇ ਵੀ ਇਸ ਥਾਂ ਦੀ ਜਿਹੜਾ ਇਤਿਹਾਸ ਭੁੱਲੀ ਬੈਠੇ ਆ?
जी, अपनी जड़ों से जुड़ना और उससे जुड़े रह के रहना बहुत अच्छी बात होती है। उससे कभी टूटना नहीं चाहिए।
अगर हम अपनी जड़ों से टूट जाते हैं तो हम आगे डेवलप नहीं कर पाएंगे, हमारा कल्चर जो है वो वहीं ख़त्म हो जाएगा। तो इसी से हमें जब भी जो हमारा इतिहास रहा है उसे सीखते हुए और उससे जुड़ना चाहिए, यही हमारी पहचान है। जी बिल्कुल।
ਇੱਕ ਨਾ ਮੈਂ ਸ਼ੁਰੂਆਤ ਜਦੋਂ ਪ੍ਰੋਗਰਾਮ ਦੀ ਕੀਤੀ ਸੀ, ਮੈਂ ਇੱਕ ਸ਼ਬਦ ਵਰਤੇ ਸੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਾਰੋਂ ਪੁੱਤਰ ਸ਼ਹੀਦ ਕਰ ਦਿੱਤੇ ਜਾਂਦੇ ਨੇ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਇਹ ਸਵਾਲ ਹੋਇਆ ਸੀ ਕਿ ਤੁਸੀਂ ਚਾਰ ਪੁੱਤ ਸੀ, ਚਾਰ ਦੇ ਚਾਰ ਕੌਮ ਤੋਂ ਵਾਰ ਦਿੱਤੇ, ਚਾਰੋਂ ਸ਼ਹੀਦ ਕਰ ਦਿੱਤੇ, ਇੱਕ ਰੱਖ ਲੈਂਦੇ। ਤਾਂ ਉਹਨਾਂ ਨੇ ਕਿਹਾ ਸੀ, ਕਹਿੰਦੇ ਕਿ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਅੱਜ ਤੁਹਾਨੂੰ ਵੇਖ ਕੇ ਜ਼ਰੂਰ ਮਹਿਸੂਸ ਹੋਇਆ ਕਿ ਕਿਤੇ ਨਾ ਕਿਤੇ ਉਸ ਦਸਮ ਪਿਤਾ ਦੀ ਕੀਤੀ ਹੋਈ ਕੁਰਬਾਨੀ, ਉਸ ਦਸਮ ਪਿਤਾ ਦੇ ਵਾਰੇ ਹੋਏ ਬੱਚੇ ਅੱਜ ਵੀ ਜਿਹੜੇ ਤੁਹਾਡੇ ਜ਼ਰੀਏ ਉਹਨਾਂ ਨੂੰ ਖੁਸ਼ੀ ਹੁੰਦੀ ਹੋਏਗੀ ਜਦੋਂ ਤੁਸੀਂ ਉੱਥੋਂ ਤੱਕ ਪਹੁੰਚੋਗੇ। ਨਾਨ ਸਿੱਖ ਹੋ, ਇਤਿਹਾਸ ਪੜ੍ਹਿਆ ਸੀ ਕੁਝ ਪਹਿਲਾਂ? ਇਤਿਹਾਸ ਦੇ ਬਾਰੇ ਜਾਣਕਾਰੀ ਹੈ?
मैंने बहुत थोड़ा सुना है, जो कुछ देखा है। अब जैसे मैं देख रहा हूँ माता गुजरी और उन्होंने जो गुरु गोबिंद सिंह की जो शहजादे थे, तो उनको लेकर के जो उन्होंने शहादत दी, तो वो चीज़ एक अपने आप में तख्लीक है, वो कहीं और नहीं मिलती पूरे इंसानियत के तारीखी में। तो अपने आप में इस चीज़ को भुलाना नहीं चाहिए और हम जो चलते हैं, देखते हैं, तो वो चीज़ें हमारे दिलो जान से गहराई से जुड़ती हैं कहीं ना कहीं। जी बिल्कुल।
ਬਿਲਕੁਲ। ਸੋ ਇਹ ਨੌਜਵਾਨ ਨੇ ਜਿਹੜੇ ਯੂਨੀਵਰਸਿਟੀ ਦੇ ਵਿੱਚ ਪੜ੍ਹਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ। ਬਾਈ ਜੀ ਹੁਣੇ ਵੀ ਉਧਰ ਨੇ, ਉਹਨਾਂ ਨਾਲ ਗੱਲ ਕਰਦੇ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਨਾ ਬਾਈ ਹੁਣਾਂ ਨਾਲ ਗੱਲ ਕਰ ਰਿਹਾ ਸੀ, ਬਾਈ ਕਹਿੰਦੇ ਕਿ ਮੈਂ Nainital ਤੋਂ ਆ। ਮੈਂ ਕਿਹਾ ਬਾਈ, ਮੈਂ ਜਦੋਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਸੀ, ਮੈਂ ਕਿਹਾ ਸੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਦੋਂ ਸਵਾਲ ਕੀਤਾ ਸੀ ਕਿ ਚਾਰੇ ਪੁੱਤ ਵਾਰਤੇ, ਕੋਲ ਇੱਕ ਤਾਂ ਰੱਖ ਲੈਂਦੇ, ਉਹਨਾਂ ਨੇ ਕਿਹਾ ਸੀ ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਮੈਂ ਕਿਹਾ ਅੱਜ ਤੁਸੀਂ ਨਾਲ ਤੁਰੇ ਹੋ, ਲੱਗਦਾ ਹੈ ਕਿ ਗੁਰੂ ਸਾਹਿਬ ਦੇ ਕਈ ਬਚਨ ਅੱਜ ਵੀ ਪੂਰੇ ਹੋ ਰਹੇ ਨੇ।
ਨਹੀਂ ਦੇਖੋ, ਉਹ ਪਾਤਸ਼ਾਹ ਨੇ ਹਨਾ, ਉਹ ਮਤਲਬ ਉਹ ਨੇ ਜੋ ਉਹਨਾਂ ਨੇ ਮੁਖਾਰਬਿੰਦ ਤੋਂ ਉਚਾਰਿਆ ਉਹ ਪੂਰਾ ਹੋਣਾ, ਇਹ ਅਟਲ ਸੱਚਾਈ ਹੈ। ਇਦੋਂ ਨਾ ਉੱਧਰ ਕੋਈ ਗੱਲ ਹੈ, ਨਾ ਉੱਧਰ ਕੋਈ ਗੱਲ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਹੁਕਮ ਉਹਨਾਂ ਨੇ ਆਪਣੇ ਮੁਖਾਰਬਿੰਦ ਤੋਂ ਉਚਾਰੇ ਨੇ, ਉਹ ਸਭ ਕੁਝ ਅਟਲ ਸੱਚਾਈ ਹੈ। ਉਹ ਹੋਣਾ ਹੀ ਹੋਣਾ। ਉਹ ਉਹਦੇ ਤੇ ਨਹੀਂ ਹੋ ਸਕਦਾ ਮੈਨੂੰ ਦਿਖ ਨਾ ਰਿਹਾ ਹੋਵੇ, ਹੋ ਸਕਦਾ ਸਾਨੂੰ ਦਿਖ ਨਾ ਰਿਹਾ ਹੋਵੇ ਉਹ ਚੀਜ਼, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਹੋ ਨਹੀਂ ਹੈ ਸਕਦਾ ਜਾਂ ਉਹ ਹੋ ਨਹੀਂ ਰਿਹਾ। ਉਹ ਸਾਡੇ ਦੇਖਣ ਦੀ ਗੱਲ ਆ। ਮੰਨ ਲਓ ਹੁਣ ਮੈਨੂੰ ਇੱਥੇ ਖੜੇ ਨੂੰ ਕੋਈ ਸ਼ਹਿਰ, ਮੰਨ ਲਓ ਪੰਜਾਬ ਦਾ ਕੋਈ ਸ਼ਹਿਰ ਨਹੀਂ ਦਿਖ ਰਿਹਾ, ਪਰ ਇਹਦਾ ਮਤਲਬ ਨਹੀਂ ਉਹ ਹੈ ਨਹੀਂਗਾ। ਇਸੇ ਤਰ੍ਹਾਂ ਮਤਲਬ ਇੱਕ ਬੜੀ ਛੋਟੇ ਪੱਧਰ ਦੀ, ਨਿਮਨ ਪੱਧਰ ਦੀ ਮਤਲਬ ਉਦਾਹਰਨ ਦੇ ਕੇ ਦੱਸ ਰਿਹਾ। ਇਸੇ ਤਰ੍ਹਾਂ ਗੁਰੂ ਮਹਾਰਾਜ ਦੇ ਮੁਖਾਰਬਿੰਦ ਤੋਂ ਉਚਰਿਆ ਇੱਕ ਇੱਕ ਸ਼ਬਦ ਇਲਾਹੀ ਹੁਕਮ ਹੈ, ਉਹ ਬੇਨਜ਼ੀਰ ਪਾਤਸ਼ਾਹ ਨੇ, ਉਹਨਾਂ ਦੇ ਜਿਹੜੇ ਮੁੱਖ ਤੋਂ ਉਚਾਰੇ ਬਚਨ ਨੇ ਉਹ ਅਟੱਲ ਸੱਚਾਈ ਨੇ, ਉਹ ਹੋ ਰਹੇ ਨੇ, ਵਰਤ ਰਹੇ ਨੇ, ਕਲਾ ਵਰਤ ਰਹੀ ਹੈ। ਸਾਨੂੰ ਨਹੀਂ ਦਿਖ ਰਹੀ, ਸਾਡੀ ਦਿੱਕਤ ਹੈ। ਜਿਹਨੂੰ ਨਹੀਂ ਦਿਖ ਰਹੀ ਉਹਦੀ ਦਿੱਕਤ ਹੈ। ਉਹ ਬਚਨਾਂ ਦੇ ਨਾਲ ਉਹਦਾ ਕੋਈ ਰਹਿਣਾ ਦੇਣਾ ਨਹੀਂ ਹੈਗਾ।
ਬਈ ਜਦੋਂ ਕਿਉਂਕਿ ਪਿਛਲੇ ਸਾਲ ਵੀ ਮੈਂ ਇਸੇ ਥਾਂ ਦੇ ਉੱਤੇ ਤੁਹਾਡੇ ਨੂੰ ਮਿਲਦਾ, ਜਦੋਂ ਤੁਸੀਂ ਪਿਛਲੇ ਤੀਸਰੀ ਯਾਤਰਾ ਤੁਹਾਡੀ ਯੂਨੀਵਰਸਿਟੀ ਦੇ ਵਿੱਚੋਂ, ਹੁਣ ਹਰ ਸਾਲ ਇਸ ਤਰ੍ਹਾਂ ਸਟੂਡੈਂਟ ਇਕੱਠੇ ਕਰਨੇ ਕਿਵੇਂ ਹੁੰਦੇ ਨੇ? ਆਪਣੇ ਆਪ ਕੰਟੈਕਟ ਹੋ ਜਾਂਦਾ ਸਾਰਿਆਂ ਦਾ?
ਬਸ ਬਈ ਇੱਕ ਗੱਲ ਹੁੰਦੀ ਨਾ ਵੀ ਉਪਰਾਲਾ ਕਰਨ ਵਾਲੀ ਗੱਲ ਹੁੰਦੀ ਹੈ, ਤੇ ਮਹਾਰਾਜ ਉਦਮ ਬਖਸ਼ਦੇ ਨੇ, ਸਾਡੇ ਵੀਰ ਹੈਗੇ ਨੇ, ਉਹ ਥੋੜਾ ਨਾਰ ਲਾ ਕੇ ਉਪਰਾਲਾ ਕਰ ਲਈਦਾ। ਪਹਿਲੀ ਵਾਰ ਅਸੀਂ 14 ਜਣੇ ਆਏ ਸੀਗੇ, ਉਹਨਾਂ ਚੋਂ ਇੱਕ ਬੀਬੀ ਆਈ, ਸਾਡੇ ਭੈਣ ਸੀਗੇ ਸਾਡੇ ਇੱਕ, ਉਹ ਆਏ ਸੀ। ਪਿਛਲੇ ਵਾਰ ਅਸੀਂ 52 53 ਜਣੇ ਆਏ ਆ, ਇਸ ਵਾਰ ਮਹਾਰਾਜ ਦੀ ਕਿਰਪਾ ਨਾਲ 75 77 ਬੱਚੇ ਨੇ। ਉਹ ਕਾਫਲਾ ਵੱਧਦਾ ਜਾਣਾ ਹੈ। ਉਹ ਤੁਸੀਂ ਕੰਮ ਕਰਨ ਵਾਲੇ ਬਣੋ, ਕਿਸੇ ਵੀ ਤਰ੍ਹਾਂ ਦਾ ਕੰਮ ਆ, ਤੁਸੀਂ ਹੋਕਾ ਦੇਣ ਵਾਲੇ ਬਣੋ। ਗੁਰੂ ਨਾਨਕ ਦੇ ਦਰ ਤੇ ਕੋਈ ਵੀ ਜਵਾਬ ਨਹੀਂ ਮਿਲਦਾ ਤੁਹਾਨੂੰ ਕਿਸੇ ਤਰ੍ਹਾਂ ਦਾ, ਉਹ ਨਹੀਂ ਕਹਿੰਦੇ, ਹਰ ਬੰਦਾ ਤੁਹਾਨੂੰ ਹੱਸ ਕੇ ਆਉਂਦਾ ਹੈ। ਕੁਝ ਬੱਚੇ ਸਾਡੇ ਨਾਲ ਆਉਣਾ ਚਾਹੁੰਦੇ ਸੀ, ਕਿਸੇ ਦਾ ਕੱਲ੍ਹ ਪੇਪਰ ਹੈ, ਕੁਝ ਬੱਚਿਆਂ ਦੇ ਅੱਜ ਕੰਪੀਟੀਟਿਵ ਐਗਜ਼ਾਮ ਸੀਗੀ, ਉਹ ਕੁਝ ਦਿੱਕਤਾਂ ਜਿਹੜੀਆਂ ਉਹ ਹੁੰਦੀਆਂ ਨੇ, ਉਹ ਆਈਆਂ ਨੇ। ਪਰ ਉਹ ਗੱਲ ਆ ਵੀ ਜਿੰਨਿਆਂ ਨੂੰ ਹੁਕਮ ਮਿਲਿਆ ਸੀ, ਜਿਨ੍ਹਾਂ ਦੇ ਦਰ ਸਿਰ ਤੇ ਬਖਸ਼ਿਸ਼ ਸੀਗੀ ਅੱਜ ਦੇ ਦਿਨ ਲਈ, ਉਹ ਸਾਰਿਆਂ ਨੂੰ ਉਹਨਾਂ ਨੇ ਅੱਜ ਮਹਾਰਾਜ ਨੇ ਬੁਲਾ ਲਿਆ ਆਪਣੇ ਦਰ ਤੇ।
ਅੱਜ ਇੱਕ ਨਾਨ ਸਿੱਖ ਤੁਹਾਡੇ ਨਾਲ ਤੁਰਿਆ, Nainital ਤੋਂ ਆਇਆ ਹੋਇਆ ਨੌਜਵਾਨ ਸਟੂਡੈਂਟ ਹੈ, ਉਹਦਾ ਤੁਹਾਡੇ ਨਾਲ ਆਉਣਾ, ਮੈਨੂੰ ਲੱਗਦਾ ਕਿ ਤੁਹਾਡੀ ਇਹ ਸਾਰੀ ਯਾਤਰਾ ਸਫਲਤਾ ਉਸ ਯਾਤਰਾ ਦੀ ਹੋ ਗਈ ਹੈ ਕਿ ਤੁਸੀਂ ਅੱਜ ਸਿੱਖਾਂ ਤੱਕ ਤਾਂ ਇਤਿਹਾਸ ਪਹੁੰਚਿਆ ਪਹੁੰਚਿਆ, ਤੁਸੀਂ ਨਾਨ ਸਿੱਖਾਂ ਤੱਕ ਵੀ ਇਸ ਧਰਤੀ ਦਾ ਇਤਿਹਾਸ ਪਹੁੰਚਾਉਣ 'ਚ ਕਾਮਯਾਬ ਹੋਏ।
ਦੇਖੋ, ਇਹ ਬਾਈਨਰੀ ਜੀ ਆ ਮੈਨੂੰ ਲੱਗਦਾ। ਸਾਡੀ ਯੂਨੀਵਰਸਿਟੀ ਦੇ ਵਿੱਚ ਜਦੋਂ ਅਸੀਂ ਯੂਨੀਵਰਸਿਟੀ ਦੀ ਗੱਲ ਕਰਦੇ ਹੈਗੇ ਆ, ਤੇ ਯੂਨੀਵਰਸਿਟੀ ਦੇ ਵਿੱਚ ਜਿਹੜੀ ਗੁਰਦੁਆਰਾ ਸਾਹਿਬ ਦੀ ਸੇਵਾ ਹੈ, ਉਹ ਜਿਹਨੂੰ ਲੋਕੀ ਨਾਨ ਸਿੱਖ ਟਰਮ ਵਰਤ ਲੈਂਦੇ ਨੇ, ਮਤਲਬ ਮੈਂ ਉਹਨੂੰ ਕਹੂੰਗਾ ਕਿ ਉਹ ਹਲੇ ਗੁਰੂ ਦੇ ਲੜ ਨਹੀਂ ਲੱਗੇ, ਉਹ ਹਲੇ ਗੁਰੂ ਦੇ ਲੜ ਨਹੀਂ ਲੱਗੇ। ਉਹ ਸਾਰੇ ਜਿਨ੍ਹਾਂ ਦੇ ਅੰਦਰ ਸਿੱਖੀ ਦੇ ਬੀਜ ਪਏ ਨੇ, ਉਹ ਪੁੰਗਰਨੇ ਸ਼ੁਰੂ ਹੋ ਗਏ ਨੇ, ਤੇ ਉਹ ਕਿਸੇ ਵੇਲੇ ਵੀ ਬੂਟੇ ਬਣ ਸਕਦੇ ਨੇ ਤੇ ਕਿਸੇ ਵੇਲੇ ਗੁਰੂ ਦੇ ਲੜ, ਗੁਰੂ ਮਹਾਰਾਜ ਉਹਨਾਂ ਨੂੰ ਆਪਣਾ ਲੜ ਫੜਾ ਸਕਦੇ ਨੇ। ਸੋ ਉਹ ਜਿਹੜੀ ਗੱਲ ਹੈ ਜਿਹਨੂੰ ਮਹਿਬੂਬ ਸਾਹਿਬ ਕਹਿੰਦੇ ਨੇ ਵੀ ਮਾਹੀ ਦਾ ਲੜ ਫੜ ਕੇ ਕੌਮ ਆਪਣੀ ਪੱਤ ਬਚਾ ਸਕਦੀ ਹੈ, ਉਹ ਕਿਸੇ ਵੇਲੇ ਵੀ ਗੁਰੂ ਦਾ ਲੜ ਫੜ ਸਕਦੇ ਨੇ, ਗੁਰੂ ਕਿਸੇ ਵੇਲੇ ਬਖਸ਼ਿਸ਼ ਕਰ ਸਕਦਾ ਹੈ। ਸਾਡੇ ਯੂਨੀਵਰਸਿਟੀ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਹੋਰ ਵੀ ਸਿੱਖਾਂ ਦੇ ਕਿਸੇ ਵੀ ਪ੍ਰੋਗਰਾਮ ਦੇ ਉੱਤੇ, ਗੁਰੂ ਮਹਾਰਾਜ ਦੇ ਲੰਗਰਾਂ ਦੇ ਵਿੱਚ, ਨਗਰ ਕੀਰਤਨਾਂ ਦੇ ਵਿੱਚ ਬਹੁਤ ਬੱਚੇ ਨੇ ਜਿਹੜੇ ਸੇਵਾ ਕਰਦੇ ਨੇ। ਤੋਂ ਅਸੀਂ ਸ਼ਾਇਦ ਇਹ ਨਾ ਯੂਨੀਵਰਸਿਟੀ 'ਚ ਰਹਿ ਕੇ ਸਿੱਖ ਲਿਆ ਵੀ ਇਹ ਘੱਟ ਦੇਖਦੇ ਆ ਵੀ ਫਲਾਨਾ ਬੰਦਾ ਅੰਮ੍ਰਿਤਧਾਰੀ ਆ, ਫਲਾਨਾ ਨਹੀਂ ਹੈਗਾ। ਸਾਡੇ ਸੇਵਾ ਬਹੁਤ ਹੁੰਦੀ ਹੈ, ਕਿਉਂਕਿ 13,000 ਬੱਚਿਆਂ ਚੋਂ ਲੈ ਦੇ ਕੇ ਬਹੁਤ ਘੱਟ ਬੱਚੇ ਅੰਮ੍ਰਿਤਧਾਰੀ ਨੇ, ਉਹਨਾਂ ਚੋਂ ਹੀ ਬਹੁਤ ਇੱਕ ਅੱਧ ਉਂਗਲਾਂ ਤੇ ਗਿਣੇ ਜਾਣ ਵਾਲੇ ਬੱਚੇ ਆ ਜਿਹੜੇ ਗੁਰਦੁਆਰਾ ਸਾਹਿਬ ਆ ਕੇ ਸੇਵਾ ਕਰਦੇ ਨੇ। ਆਉਂਦੇ ਬਹੁਤ ਨੇ, ਆ ਕੇ ਸੇਵਾ ਕਰਦੇ ਨੇ। ਤਾਂ ਫਿਰ ਜ਼ਿਆਦਾ ਸੇਵਾਵਾਂ ਦੀਆਂ ਜ਼ਿੰਮੇਵਾਰੀਆਂ ਇਹ ਸਾਰੇ ਵੀਰ ਹੀ ਸਾਂਭਦੇ ਨੇ ਜਿਹੜੇ ਅੱਜ ਤੁਰੇ ਜਾ ਰਹੇ ਨੇ ਨਾਲ ਸਾਰੇ। ਸੋ ਮੈਨੂੰ ਲੱਗਦਾ ਵੀ ਇਹ ਬੀ ਨੇ।
ਕਿਹੜੇ ਕਿਹੜੇ ਹੌਸਲੇ ਦੇ ਨਾਲ ਤੁਰੇ ਸੀ ਜਦੋਂ ਸਵੇਰੇ ਤੁਰਦੇ ਹੋ?
ਪਤਾ ਹੀ ਨਹੀਂ ਜੀ ਕਦੇ, ਇਹ ਤਾਂ ਕੋਈ ਮਤਲਬ ਜਿਹਨੂੰ ਕਹਿ ਸਕਦੇ ਵੀ ਅੱਤ ਕਥਨੀ ਆ, ਦੱਸ ਨਹੀਂ ਸਕਦੇ ਤੁਹਾਨੂੰ, ਅਕੱਥ ਹੈ। ਬਸ ਦਿਮਾਗ 'ਚ ਉਪਰਾਲਾ ਆਉਂਦਾ ਹੈ, ਫੁਰਨਾ ਬਣਦਾ, ਮਿਲ ਕੇ ਇਕੱਠੇ ਹੁੰਨੇ ਆ, ਪੋਸਟਰ ਬਣਿਆ, ਪੋਸਟਰ ਬਣਾਉਂਦੇ ਆ।
ਧੜਾ ਧੜ ਲਿਸਟਾਂ ਆ ਜਾਂਦੀਆਂ ਨੇ, ਐਂਟਰੀਆਂ ਆ ਜਾਂਦੀਆਂ ਨੇ। ਵੀਰੇ ਤੁਸੀਂ ਦੇਖੋ ਜ਼ਰਾ, ਧੜਾ ਧੜ ਲਿਸਟਾਂ ਆ ਜਾਂਦੀਆਂ ਨੇ, ਐਂਟਰੀਆਂ ਆ ਜਾਂਦੀਆਂ ਨੇ, ਬੱਚੇ ਆਪਣੇ ਆਪ ਹੀ ਪਹੁੰਚ ਜਾਂਦੇ ਨੇ, ਫੋਨ ਆਉਣ ਲੱਗ ਜਾਂਦੇ ਨੇ, ਵੀਰੇ ਕਿੰਨੇ ਵਜੇ ਪਹੁੰਚੀਏ ਗੁਰਦੁਆਰਾ ਸਾਹਿਬ, 5:30 ਲਿਖਿਆ ਹੈ। ਉਹ ਇਦਾਂ ਦੀਆਂ ਗੱਲਾਂ ਫਿਰ ਤੁਹਾਨੂੰ ਹੋਰ ਉਤਸ਼ਾਹ ਦਿੰਦੀਆਂ ਨੇ ਤੇ ਉਹ ਹੋਰ ਓਨਾ ਹੀ ਹੋਰ ਬੂਸਟ ਹੁੰਦੇ ਆਗੇ। ਹਾਂਜੀ।
ਮੈਂ ਇੱਕ ਸਵਾਲ ਮੇਰਾ ਹੋਰ ਸੀ ਕਿ ਜਦੋਂ ਇਸ ਤਰੀਕੇ ਨੌਜਵਾਨਾਂ ਨੂੰ ਇਕੱਠਾ ਕਰਨਾ ਹੁੰਦਾ, ਇੱਥੋਂ ਤੱਕ ਲੈ ਕੇ ਆਉਣਾ ਹੁੰਦਾ, ਕਿਸੇ ਕਿਸਮ ਦੀ ਮੁਸ਼ਕਲ ਤਾਂ ਨਹੀਂ ਪੈਦਾ ਹੁੰਦੀ? ਜਦ ਕਿਉਂਕਿ ਬੱਚਿਆਂ ਨੂੰ ਇਕੱਠੇ ਕਰਨਾ ਬਹੁਤ ਵੱਡਾ ਮਕਸਦ ਹੈ, ਉਹ ਵੀ ਅੱਜ ਤੁਰ ਕੇ ਜਾਣ ਲਈ। ਜਦੋਂ ਅਸਾਂ ਮਿਲਾ 15 ਸੈਕਟਰ ਤੋਂ ਆਪਾਂ ਯੂਨੀਵਰਸਿਟੀ ਤੱਕ ਆਉਣਾ ਹੋਵੇ, ਆਪਾਂ ਫਿਰ ਵੀ ਮੋਟਰਸਾਈਕਲ ਭਾਲਦੇ ਹਾਂ ਕਿ ਯੂਨੀਵਰਸਿਟੀ ਦੂਰ ਹੈ, ਅੰਦਰ ਜਾਣਾ ਯੂਨੀਵਰਸਿਟੀ ਦੇ, ਤੇ ਉਸ ਉਮਰ ਦੇ ਨੌਜਵਾਨਾਂ ਨੂੰ ਤੋਰ ਕੇ ਲੈ ਕੇ ਜਾਣਾ।
ਨਹੀਂ ਦੇਖੋ, ਅਸੀਂ ਕੌਣ ਹੁੰਨੇ ਆ ਕੁਛ ਲਿਜਾਣ ਵਾਲੇ? ਇਹ ਇਹਨਾਂ ਦੇ ਅੰਦਰ ਪਿਆ ਉਹ ਹੌਸਲਾ ਹੈ, ਇਹਨਾਂ ਦੇ ਅੰਦਰ ਹੋਈ ਉਹ ਬਖਸ਼ਿਸ਼ ਹੈ ਜਿਹਨੂੰ ਇਹ ਪਛਾਣਦੇ ਨੇ ਤੇ ਇਹ ਤੁਰ ਪੈਂਦੇ ਨੇ। ਤੁਸੀਂ ਬਾਹਲੀ ਦੂਰ ਦੀ ਗੱਲ ਛੱਡੋ, ਤੁਸੀਂ ਆਪਦੀ ਮਰਜ਼ੀ ਨਾਲ ਮੈਨੂੰ ਉਧਰ ਨੂੰ ਲਿਜਾ ਕੇ ਵਿਖਾਓ, ਸੜਕ ਪਾਰ ਕਰਕੇ ਵਿਖਾਓ। ਇਹ ਸਾਡੇ ਕਹਿਣ ਦੀਆਂ ਗੱਲਾਂ ਨੇ, ਅਸੀਂ ਸਿਰਫ ਜਰੀਆ ਬਣਦੇ ਹਾਂ, ਉਹ ਵੀ ਬਖਸ਼ਿਸ਼ ਦੇ ਸਦਕਾ। ਅਸੀਂ ਕਿਸੇ ਨੂੰ ਲਿਆਉਣ ਵਾਲੇ ਲਿਜਾਣ ਵਾਲੇ ਨਹੀਂ ਹੈਗੇ, ਨਾ ਅਸੀਂ ਇੰਨੇ ਜੋਗੇ ਹਾਂ। ਤੁਸੀਂ ਕਿਸੇ ਨੂੰ ਆਪਦੀ ਮਰਜ਼ੀ ਨਾਲ ਨਾ, ਬੰਦਾ ਮਰ ਜੇ, ਤੁਸੀਂ ਮਰਜ਼ੀ ਨਾਲ ਉਹਨੂੰ ਉਠਾ ਨਹੀਂ ਸਕਦੇ। ਅਸੀਂ ਕਹਿੰਦੇ ਹਾਂ ਵੀ ਅਸੀਂ ਕਿਸੇ ਨੂੰ ਏਡੀ ਦੂਰ ਸ਼ਹੀਦਾਂ ਦੀ ਧਰਤੀ ਤੇ, ਏਡੀ ਪਾਵਨ ਧਰਤੀ ਤੇ ਲੈ ਆਵਾਂਗੇ। ਨਹੀਂ ਵੀਰੇ, ਇਹ ਘੋਗੜ ਬਿਰਤੀ ਹੋਊਗੀ, ਇਹ ਇਦਾਂ ਨਹੀਂ ਹੈਗਾ ਕੁਛ। ਸਿਰਫ ਅਸੀਂ ਇੱਕ ਜਰੀਆ ਬਣਦੇ ਹਾਂ ਤੇ ਸ਼ਾਇਦ ਉਹ ਜਰੀਆ ਅੱਜ ਅਸੀਂ ਹੈ, ਕੱਲ ਨੂੰ ਕੋਈ ਹੋਰ ਹੋਊਗਾ, ਪਰਸੋਂ ਕੋਈ ਹੋਰ ਹੋਊਗਾ। ਇਹ ਮਹਾਰਾਜ ਨੇ ਜਿਹਨੂੰ ਬੁਲਾਉਣਾ ਉਹਨੂੰ ਬੁਲਾ ਹੀ ਲੈਣਾ। ਹੁਣੇ ਸਾਡੇ ਕੋਲੇ ਹੁਣੇ 10 ਮਿੰਟ 15 ਮਿੰਟ ਪਹਿਲਾਂ ਜੇ ਤੁਸੀਂ ਅੱਗੇ ਜਾ ਕੇ ਦੇਖੋ, 50 ਤੋਂ 70 ਸਾਲਾਂ ਦੇ ਕਰੀਬ ਬੀਬੀਆਂ ਤੇ ਬਜ਼ੁਰਗ ਨੇ, ਉਹਨਾਂ ਦਾ ਇੱਕ ਜਥਾ ਜਾ ਰਿਹਾ ਪੈਦਲ। ਅਸੀਂ ਉੱਥੇ ਬੈਠੇ ਆਰਾਮ ਕਰ ਲਈ, ਸਾਨੂੰ ਸ਼ਰਮ ਆਉਣ ਲੱਗ ਗਈ ਵੀ ਯਾਰ ਉਹ ਤੁਰੇ ਜਾਂਦੇ ਪਏ ਨੇ ਯਾਰ, ਅਸੀਂ ਬੈਠੇ ਆ ਯਾਰ। ਜਦ ਕਿ ਚਲੋ ਪਤਾ ਨਹੀਂ ਉਹ ਕਿੱਥੋਂ ਤੁਰੇ ਨੇ, ਕੀ ਤੁਰੇ ਨੇ, ਪਰ ਉਹ ਕੋਈ ਇਹ ਤਾਂ ਮਹਾਰਾਜ ਦਾ ਹੁਕਮ ਆ, ਇਹ ਤਾਂ ਖੇਡ ਵਰਤੀ ਜਾਂਦੀ ਹੈ ਵੀਰੇ। ਇਹ ਅਸੀਂ ਕੁਛ ਕਰਨ ਵਾਲੇ ਕੁਛ ਨਹੀਂ ਹੈਗੇ, ਅਸੀਂ ਮਾੜਾ ਮੋਟਾ ਜਰੀਆ ਬਣ ਜਾਂਦੇ ਹਾਂ। ਚਲੋ ਅੱਜ ਹੈਗੇ ਯੂਨੀਵਰਸਿਟੀ, ਜਰੀਆ ਬਣ ਜਾਂਦੇ ਹਾਂ, ਬਾਅਦ ਦਾ ਪਤਾ ਨਹੀਂ।
ਬਿਲਕੁਲ। ਸੋ ਇਹ ਜ਼ਰੂਰ ਹੈ ਕਿ ਨੌਜਵਾਨ ਜਿਹੜੇ ਨੇ ਲਗਾਤਾਰ ਆਪਣੀ ਇੱਕ ਲਹਿ ਦੇ ਵਿੱਚ ਤੁਰੇ ਜਾ ਰਹੇ ਨੇ, ਗੁਰੂ ਸਾਹਿਬ ਨੂੰ, ਸਾਹਿਬਜ਼ਾਦਿਆਂ ਨੂੰ ਯਾਦ ਕਰਦੇ ਆ, ਜਿਹੜੇ ਇਹਨਾਂ ਦੇ ਵੱਲੋਂ ਪੈੜਾਂ ਜਿਹੜੀਆਂ ਨੇ ਉਹ ਪੁੱਟੀਆਂ ਜਾ ਰਹੀਆਂ। ਵੇਖ ਸਕਦੇ ਹੋ ਕਿ ਨੌਜਵਾਨਾਂ ਦੀ ਗਿਣਤੀ ਵੱਡੀ ਹੈ। ਬਾਈ ਹੁਣਾਂ ਨੇ ਦੱਸਿਆ ਕਿ ਪਹਿਲਾਂ ਜਿਹੜੇ ਆ 14 ਸਟੂਡੈਂਟ ਯੂਨੀਵਰਸਿਟੀ ਤੋਂ ਤੁਰਦੇ ਆ, ਜਦੋਂ ਪਹਿਲੀ ਵਾਰ ਤੁਰਦੇ ਆ 14 ਤੋਂ ਪਿਛਲੀ ਵਾਰ 52 ਹੁੰਦੇ ਨੇ ਤੇ ਇਸ ਵਾਰ 77 ਦੇ ਕਰੀਬ ਨੌਜਵਾਨ ਯੂਨੀਵਰਸਿਟੀ ਦੇ ਵਿੱਚੋਂ ਤੁਰਦੇ ਨੇ। ਤੇ ਅੱਜ ਇਹ ਨੌਜਵਾਨੀ ਜਿਹੜੀ ਹੈ ਲਗਾਤਾਰ ਇਹ ਕਦਮ ਜਿਹੜੇ ਨੇ ਉਹ ਸ਼ਹੀਦਾਂ ਦੀ ਧਰਤੀ ਦੇ ਵੱਲ ਵੱਧ ਰਹੇ ਨੇ, ਜਿਸ ਸ਼ਹੀਦਾਂ ਦੀ ਧਰਤੀ ਦੇ ਉੱਤੇ ਜਾ ਕੇ ਹਰ ਕੋਈ ਨਤਮਸਤਕ ਹੋਣਾ ਚਾਹੁੰਦਾ ਹੈ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀਆਂ ਦੇ ਚਰਨਾਂ ਦੇ ਵਿੱਚ ਸਿਰ ਨਿਵਾਉਣਾ ਚਾਹੁੰਦੇ ਨੇ।